ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਸਰ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਹਾਂਜੀ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਬਲਵੰਤ ਸਿੰਘ ਜੀ, ਪਿੰਡ ਧੂੜਕੋਟ ਸੀ, ਤਹਿਸੀਲ ਨਿਸ਼ਾ- ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ ਹੂੰ ਠੀਕ ਆ ਬਾਈ, ਨੇੜੇ ਨਿਹਾਲ ਸਿੰਘ ਵਾਲੀ ਰਹੇ ਨਾ?
ਹਾਂਜੀ, ਜਮਾਂ ਲਾਗੇ ਨਾਲ ਦੋ ਕਿਲੋਮੀਟਰ ਨਿਹਾਲ ਸਿੰਘ ਵਾਲਾ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਛੱਬੀ ਤੇਈ ਜ਼ੀਰੋ ਤੇਰਾਂ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇ ਆਪਣੇ ਘਰ ਦੀ ਹੋਈ ਆ?
ਇਹ ਝੋਟੀ ਜੀ ਹਾਂਜੀ ਘਰ ਦੀ ਹੈ।
ਠੀਕ ਆ ਬਾਈ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲੇ ਸੂਏ ਸੂਣੀ ਹੈ।
ਪਹਿਲੇ ਸੂਏ ਸੂੰਦੀ ਆ। ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਜੀ ਹਫ਼ਤਾ ਕੁ।
ਹਫ਼ਤਾ ਕੁ ਲੈ ਜੀ। ਤੇ ਕੀ ਰਿਕਾਰਡ ਆ ਇਹਦੀ ਮਾਂ ਦੇ ਦੁੱਧ ਦਾ ਬਾਈ?
ਇਹਦੀ ਮਾਂ ਦੇ ਦੁੱਧ, ਇਹਦੀ ਮਾਂ ਥੱਲੇ ਸੀਗਾ ਜੀ ਦੁੱਧ ਅਠਾਰਾਂ ਲੀਟਰ।
ਠੀਕ ਆ ਬਾਈ।
ਹਾਂ।
ਠੰਡੀ ਸੀਲ ਆਉਂ ਵਧੀਆ?
ਬਹੁਤ ਵਧੀਆ ਜੀ।
ਕੱਦ ਵੱਡ ਫੁੱਲ ਚੰਗਾ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਆ, ਨੇੜੇ ਤੋਂ ਚੈੱਕ ਕਰ ਲਓ।
ਹਾਂਜੀ ਹਾਂਜੀ।
ਫੇਸ ਬੜਾ ਪਿਆਰਾ, ਪਤਲਾ ਸਿੰਗ ਲੱਗਿਆ ਬਈ, ਦੁੱਧ ਵਾਲੀ ਝੋਟੀ ਆ। ਬਾਕੀ ਲੇਵਾ ਦਿਖਾਵਾਂਗੇ, ਲੇਵਾ ਬੜਾ ਕਮਾਲ ਦਾ ਬਈ, ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਆਰਡਰ ਦੇਖੋ ਬਈ, ਆਰਡਰ ਬੜਾ ਕਮਾਲ ਦਾ ਤਿਆਰ ਕਰਿਆ। ਹਜੇ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਹੋਰ ਵੀ ਵਧੀਆ ਤਿਆਰ ਕਰ ਲੈਣੀ ਆ। ਤੇ ਕੀ ਮੁੱਲ ਰੱਖਿਆ ਬਈ ਇਹਦਾ?
ਮੁੱਲ ਜੀ ਫੋਨ ਤੇ ਕਰ ਲਾਂਗੇ।
ਜਾਇਜ਼ ਹੀ ਹੋਊਗਾ?
ਜੈ ਜੀ ਜਮਾ।
ਠੀਕ ਆ ਬਾਈ, ਮੁੱਲ ਆ ਜਿਹੜਾ ਇਹਦਾ ਫੋਨ ਤੇ ਹੋਊਗਾ, ਮੁੱਲ ਆ ਬਿਲਕੁਲ ਬਾਈ ਕਹਿੰਦਾ ਜਾਇਜ਼ ਹੀ ਹੋਊਗਾ। ਕੱਦ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਰਾਜੀ ਰੂਜੀ ਚੰਗੀ ਆ ਬਾਈ, ਪਿੱਠ ਪੁੜਾ ਬਹੁਤ ਚੰਗਾ, ਆਰਡਰ ਕਮਾਲ ਦਾ, ਸੋਹਣਾ ਆਰਡਰ। ਉੱਪਰੋਂ ਸੂਹ ਕੋਲੋਂ ਲੈ ਕੇ ਬਾਈ ਸਟਾਰਟ ਕਰਿਆ ਆਰਡਰ ਇਹਨੇ, ਨੇੜ ਤੋਂ ਚੈੱਕ ਕਰੋ, ਕਿਆ ਬਾਤ ਆ ਆਰਡਰ। ਕੱਲਾ ਕੱਲਾ ਥਣ ਬਾਈ, ਮੜੀ ਤੋਰ ਦੀਏ।
ਹਾਂਜੀ।
ਇੱਥੇ ਹੀ ਗੇੜਾ ਦਵਾ। ਮੁੱਲ ਆ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਝੋਟੀ ਦੇ ਹਿਸਾਬ ਨਾਲ ਬਾਈ ਜਾਇਜ਼ ਹੀ ਹੋਊਗਾ। ਪਤਲਾ ਸਿੰਗ ਲੱਗਿਆ ਬਈ, ਝੋਟੀ ਬਹੁਤ ਚੰਗੀ ਆ, ਰਾਜੀ ਆ, ਚਾਰ ਸਫੇਰੇ ਤੋਂ ਇੱਕੋ ਜਿਹੀ ਪਈ ਆ, ਕੱਦ ਕਾਠ ਵਾਲੀ ਆ, ਥਣ ਲੇਵਾ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਆਰਡਰ ਕਮਾਲ ਦਾ ਬਾਈ।
ਆ ਜਾ।
ਮਾਂ ਦਾ ਦੁੱਧ ਵੀ ਬਾਈ ਨੇ ਚੰਗਾ ਦੱਸਿਆ। ਤੇ ਕਿਸੇ ਵੀਰ ਨੂੰ ਬਾਈ ਝੋਟੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।